ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ ਬਣੇ ਮੰਦਿਰ ਦੇ ਵਿੱਚ ਇੱਕ ਵਿਅਕਤੀ ਤੇ ਮੂਰਤੀਆਂ ਨੂੰ ਖੰਡਿਤ ਕਰਨ ਦੇ ਇਲਜ਼ਾਮ ਲਗਾਏ। ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕੁਝ ਵਿਅਕਤੀਆਂ ਦੇ ਵੱਲੋਂ ਖੰਡਿਤ ਹੋਈਆਂ ਮੂਰਤੀਆਂ ਨੂੰ ਦਿਖਾਇਆ ਜਾ ਰਿਹਾ ਤੇ ਵਿਅਕਤੀ ਦੇ ਉੱਤੇ ਇਹਨਾਂ ਮੂਰਤੀਆਂ ਨੂੰ ਖੰਡਿਤ ਕਰਨ ਦੇ ਇਲਜ਼ਾਮ ਲਗਾਉਂਦੇ ਹੋਏ ਇਸ ਸ਼ਖਸ ਨੂੰ ਫੜ ਕੇ ਲੋਕਾਂ ਦੇ ਵੱਲੋਂ ਇਸ ਦੀ ਚੰਗੀ ਛਿੱਤਰ ਪਰੇਡ ਕੀਤੀ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੂੰ ਕਾਬੂ ਕੀਤਾ ਗਿਆ, ਇਸ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ। ਤਾਂ ਸਥਾਨਕ ਲੋਕਾਂ ਨੇ ਸਾਰੀ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਬਣੀ ਕੁਮਾਰ ਆ।
ਬਣੀ ਕੁਮਾਰ, ਕੀ ਮੈਟਰ ਹੋਇਆ, ਕੀ ਹੋਇਆ?
ਮੈਟਰ ਆਪਾਂ ਬਾਹਰ ਗੱਡੀਆਂ ਭਰ ਰਹੇ ਆ, ਆਪਣੀਆਂ ਬੱਸਾਂ ਦਾ ਕੰਮ ਕਰ ਰਹੇ ਆ। ਇਧਰੋਂ ਭਈਆ ਆਇਆ ਕੋਈ, ਉਹਨੇ ਦਾਰੂ ਪੀਤੀ ਹੋਣੀ ਆ, ਉੱਪਰ ਚੜਿਆ। ਉਹਦਾ ਸਾਨੂੰ ਜ਼ਰੂਰ ਅੰਦਰ ਆਪਾਂ ਕਿਹਾ ਚੱਲ ਮੱਥਾ ਟੇਕਣ ਆਇਆ, ਆਪਾਂ ਤਾਂ ਬਾਹਰ ਸੀ। ਇਹਦਾ ਬਾਅਦ ਚ ਜਦੋਂ ਆਵਾਜ਼ ਆਈ, ਜਦੋਂ ਸ਼ਿਵਲਿੰਗ ਸੱਟਣ ਲੱਗਾ ਨਾ, ਉਹਨੂੰ ਦੇਖ ਲਿਆ ਆਪਾਂ। ਫਿਰ ਭੱਜ ਕੇ ਆ ਕੇ ਦੇਖਿਆ ਜਰੂ ਆ ਮੂਰਤੀ ਵੀ ਟੁੱਟੀ ਪਈ ਹੋਈ ਇੱਥੇ। ਫਿਰ ਨਹੀਂ, ਮੌਕੇ ਤੇ ਉਹ ਦੂਜੇ ਬੰਦੇ ਨੇ ਬਣਾਈ ਆ, ਉਹਦਾ ਮਾਰੇ ਆ ਛਿੱਤਰ ਉਹਦੇ ਚੰਗੇ, ਤੇ ਉਹ ਬਾਅਦ ਚੋਂ ਆਪਣੇ ਮੁਲਾਜ਼ਮ ਆ ਗਏ, ਉਹ ਲੈ ਗਏ।
ਮੌਕੇ ਦੀ ਵੀਡੀਓ ਬਣਾਈ ਤੁਸੀਂ ਕਿਸੇ ਨੇ?
ਚੌਂਕੀ ਹੈਗਾ ਬੰਦਾ ਹੁਣ।
ਆਇਆ।
ਦਾਰੂ ਪਤਾ ਨਹੀਂ ਦਾਰੂ ਪੀਤੀ ਹੈ, ਪਤਾ ਨਹੀਂ ਸੌਂਪੀ ਬੇਅਦਬੀ ਕੀਤੀ।
ਕਿੰਨਾ ਕੁ ਨੁਕਸਾਨ ਮੰਦਰ ਦਾ ਕੀਤਾ ਹੈ?
ਆਹ ਦੇਖੋ ਭਾਈ, ਸ਼ਿਵਜੀ ਦਾ ਮਾਰੇ ਦਾਰ ਗੁਨੇ ਮਾਰੀ ਦਾ, ਉਧਰੋਂ ਸ਼ਿਵਲਿੰਗ ਦਾ ਸੂਲ
ਆਹ ਦੇਖੋ
ਇੱਕ ਮਿੰਟ ਖੜ ਕੇ ਕਰ
ਤੋੜਤਾ।
ਇਹ
ਬੋਲ ਯਾਰ।
ਆਹ ਦੇਖੋ, ਸਾਰਾ ਕੁਝ ਤੋੜਤਾ ਜੀ ਉਹਨੇ।
ਦੇਖੋ ਸ਼ਿਵਲਿੰਗ
ਤੇ ਹੁਣ ਕੀ ਕੀ ਮੰਗ ਹੈ ਤੁਹਾਡੀ?
ਮੰਗ ਇਹੀ ਉੱਤੇ ਕਾਰਵਾਈ ਕੀਤੀ ਜਾਵੇ, ਉਹਨੂੰ ਵੈਰੀਫਾਈ ਕੀਤਾ ਜਾਵੇ ਬੰਦਾ ਜਾਂ ਕੀ ਭੇਜਿਆ, ਕੀ ਕੀਤਾ, ਕੀ ਵੈਰੀਫਾਈ ਕੀਤਾ ਜਾਵੇ ਪੂਰੀ ਤਰ੍ਹਾਂ ਉਹਨੂੰ।
ਕਿ ਕਿੰਨੇ ਉਹਨੂੰ ਭੇਜਿਆ।
ਇਹ ਕਿਹੜੀ ਜਗ੍ਹਾ ਮੰਦਰ ਹੈ ਵੀਰ ਜੀ?
ਇਹ ਆਪਣੇ ਬੱਸ ਸਟੈਂਡ ਲੁਧਿਆਣੇ।
ਲੁਧਿਆਣਾ ਬੱਸ ਸਟੈਂਡ, ਠੀਕ ਹੈ।
ਹਾਂਜੀ, ਬੱਸ ਸਟੈਂਡ ਦੇ ਬਾਹਰ ਮੰਦਿਰ ਆ। ਆਪਾਂ ਹੀ ਸੇਵਾ ਕਰਦੇ ਉਰੇ, ਸਾਰਾ ਕੁਝ ਆਪਾਂ ਹੀ ਕਰਦੇ ਆ। ਇੱਥੇ ਨੀਟਾ ਪ੍ਰਧਾਨ ਆ ਮੇਨ, ਉਹ ਚੌਂਕੀ ਗਏ ਹੋਏ ਆ ਨੀਟਾ ਪ੍ਰਧਾਨ ਜੀ ਆਪਣੇ, ਤੇ ਉਹ ਲੈ ਕੇ ਉੱਥੇ ਆ ਮੂਰਤੀ ਦਾ ਦੇ ਲੋ ਕੀ ਬੇਅਦਬੀ ਕਰਤੀ ਉਹਨੇ ਸਾਰੀ ਭੋਲੇ ਸ਼ੰਕਰ ਮਾਰੇ।
ਤੇ ਮੌਕੇ ਤੇ ਬੰਦਾ ਫੜਿਆ ਗਿਆ?
ਆ ਮੌਕੇ ਤੇ ਫੜਿਆ ਫੜਿਆ, ਪੁਲਿਸ ਵਾਲੇ ਵੀ ਆ ਗਏ ਨਾਲ ਹੀ, ਬੰਦਾ ਚੌਂਕੀ ਲੈ ਗਏ।
ਮੌਕੇ ਤੇ ਫੜਿਆ ਗਿਆ ਜੀ।
ਉੱਥੇ ਮੌਕੇ ਦੇ ਉੱਤੇ ਪੁਲਿਸ ਸੱਦ ਕੇ ਪੁਲਿਸ ਦੇ ਹਵਾਲੇ ਇਸ ਨੌਜਵਾਨ ਨੂੰ ਕੀਤਾ ਗਿਆ। ਤਾਂ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਿੱਥੇ ਕਹਿੰਦੇ ਦੋ ਸੌ ਅਠੱਤੀ ਹੈ ਫਿਰ ਨੰਬਰ ਕੱਟ
ਏਦਾਂ ਨਹੀਂ।
ਹਾਈ।
ਕੱਟਤੀ ਹੈ, ਫਿਰ ਨੰਬਰ ਦੋ ਸੌ ਅਠੱਤੀ ਕੱਟ।
ਤੁਹਾਡਾ ਕੀ ਨਾਮ ਹੈ ਸਰ?
ਐਸਆਈ ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਕੀ ਮਾਮਲਾ ਕੀ ਹੈਗਾ ਇਹ?
ਇੱਕ ਬੰਦਾ ਸੀ ਹਮੇਸ਼ ਭਾਰਤੀ ਜੀ, ਹਰਦੇਸ਼ ਭਾਰਤੀ, ਸਾਨੂੰ ਸੁਭਾਸ਼ ਭਾਰਤੀ ਜੀ।
ਹਾਂਜੀ।
ਇਹ ਸੀ ਇਹ ਆਇਆ ਸੀ ਮੰਦਰ ਅੰਦਰ ਮੂਰਤੀ ਮਾਤਾ ਦੀ ਭੰਨ ਤੋੜ ਕਰਦਾ ਜੀ, ਤੇ ਮੌਕੇ ਤੇ ਬਗਲ ਨੇ ਫੜ ਲਿਆ ਜੀ, ਪਰਚਾ ਦਰਜ ਕਰਤਾ ਜੀ।
ਇਹਦੀ ਪਛਾਣ ਹੋਈ ਹੈ ਵੀ ਹੈ ਕੌਣ ਹੈ, ਕਿੱਥੇ ਦਾ ਹੈ?
ਇਹ ਬਾਹਰ ਬਾਹਰ ਦੀ ਉੱਤਰ ਪ੍ਰਦੇਸ਼ ਦਾ ਸੀਗਾ ਜੀ।
ਤੇ ਦੁੱਗਰੀ ਰਹਿੰਦਾ ਜੀ ਇੱਥੇ ਲੁਧਿਆਣੇ?
ਦੁਗਰੀ ਰਹਿੰਦੇ, ਦੁਗਰੀ ਰਹਿੰਦੇ ਸਿਲਾਈ।
ਕਿੰਨੇ ਜਣੇ ਸੀਗੇ ਜੀ ਨਾਲ ਇਹਦੇ?
ਇਹ ਇਕੱਲਾ ਜਣਾ ਸੀ, ਇਕੱਲਾ ਜਣਾ, ਇੱਕੋ ਜਣਾ, ਇੱਕੋ ਜਣਾ ਸੀ।
ਕਿੰਨੇ ਜਣੇ ਸੀ ਦੁੱਗਰੀ? ਅਹ,
ਕਿੰਨੇ ਵਜੇ ਦੀ ਬਾਈ?
ਇਹ ਕਰੀਬ ਹੋਣਾ ਜੀ ਮੇਰੇ ਖਿਆਲ ਸਾਢੇ ਕੁ ਸੱਤ ਵਜੇ ਦੀ,
ਦੁੱਗਰੀ ਆਪਣੇ ਮਕਾਨ ਤੇ ਰਹਿੰਦਾ ਜੀ,
ਸਾਢੇ ਸੱਤ ਵਜੇ ਦੀ।
ਨਹੀਂ ਸਾਢੇ ਕੁ ਅੱਠ, ਸਾਢੇ ਪੌਣੇ ਕੁ ਅੱਠ ਟਾਈਮ ਹੋਣਾ ਜੀ।
ਕਿਰਾਏ ਤੇ ਜੀ? ਇੱਕ ਮਿੰਟ, ਦੁੱਗਰੀ ਕਿਰਾਏ ਤੇ ਰਹਿੰਦਾ ਜੀ, ਆਪਣਾ ਮਕਾਨ ਸੀ?
ਇਹ ਕਿਰਾਏ ਤੇ ਰਹਿੰਦਾ ਜੀ, ਉਹਦੇ ਬਾਰੇ ਵੈਰੀਫਾਈ ਕਰ ਲੈਣੇ ਕਿਰਾਏ ਤੇ ਕਹਿੰਦੇ ਰਹਿੰਦੇ।
ਅਹ, ਤੇ ਕਿਹੜੇ ਰਹਿੰਦਾ ਕਿਤੇ?
ਤੇ ਕੰਮ ਕੀ ਕਰਦਾ ਜੀ?
ਇਹ ਕੰਮ ਕੋ ਸਿਲਾਈ ਮਸ਼ੀਨ ਦਾ ਸਿਲਾਈ ਸਲੂਈ ਕਰਦਾ ਜੀ ਕੋਈ।
ਅਹ,
ਹਿੰਦੂ ਹੈ ਜਾਂ ਕੀ ਹੈਗਾ ਇਹ?
ਇਹ ਭਾਰਤੀ ਹਰਦੇਸ਼ ਭਾਰਤੀ ਹੈ, ਹਿੰਦੂ ਪ੍ਰਵਾਸੀ ਹੈ ਜੀ। ਕਿਸੇ ਚੌਂਕੀਦਾਰ ਬੱਸ।
ਉੱਥੇ ਪੁਲਿਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਇਹ ਆਰੋਪੀ ਮੈਂਟਲੀ ਤੌਰ ਤੇ ਪਰੇਸ਼ਾਨ ਹੈ। ਬਾਕੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।